ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਜੀ ਸੂਟ ਰੈਡੀ ਕੀਤੇ ਨੇ। ਇਹ ਸੂਟ ਆਪਾਂ ਨੇ ਪਹਿਲਾਂ ਵੀ ਰੈਡੀ ਰੈਡੀ ਕੀਤਾ ਸੀ, ਫਿਰ ਵੀ ਰੈਡੀ ਕੀਤੇ ਨੇ, ਇਸ ਵਾਰ ਫਿਰ ਰੈਡੀ ਕੀਤੇ ਨੇ। ਹੁਣ ਅਗਲਾ ਨੈਕਸਟ ਆਰਡਰ ਹੋਰ ਇਹਦੇ ਹੋਰ ਆਏ ਹੋਏ ਨੇ, ਜਿਨ੍ਹਾਂ ਨੇ ਵੀ ਆਰਡਰ ਕਰਨਾ। ਇਹਦੇ ਵਿੱਚ ਜਿਹੜਾ ਆਪਾਂ ਨੇ ਡਿਜ਼ਾਈਨ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਕੀਤਾ ਹੋਇਆ, ਕਿਸੇ ਦੇ ਨੀਚੇ ਘੇਰੇ ਦਾ ਵਰਕ ਕੀਤਾ ਹੋਇਆ, ਕਿਸੇ ਦਾ ਕੀਤਾ ਨਹੀਂ ਹੋਇਆ, ਜਿੱਦਾਂ ਕਿ ਇਹਦੇ ਕੀਤਾ ਨਹੀਂ ਹੋਇਆ। ਇਹ ਜਿਹੜੇ ਆਪਣੇ ਸੂਟ ਰੈਡੀ ਕੀਤੇ ਨੇ, ਫਸਟ ਸੂਟ ਆਪਾਂ ਨੇ ਨੌਂ ਹਜ਼ਾਰ ਵੈਲਵਟ ਦੇ ਉੱਪਰ ਰੈਡੀ ਕੀਤਾ ਜੀ। ਬਹੁਤ ਹੀ ਸੋਹਣਾ ਘੇਰੇ ਦਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ ਕਿੰਨਾ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੋਇਆ। ਸਾਰੇ ਸੈਂਟਰ ਦੇ ਵਿੱਚ ਇਹ ਵਾਲੀ ਬੂਟੀ ਬਣੀ ਹੋਈ ਆ, ਵੀ ਸ਼ੇਪ ਨੈਕ ਬਣਿਆ ਹੋਇਆ, ਨੈਕ ਦੇ ਉੱਪਰ ਵੀ ਬਹੁਤ ਸੋਹਣਾ ਆਪਾਂ ਨੇ ਜਿਹੜਾ ਜਰੀ ਦੇ ਨਾਲ ਕੰਮ ਕੀਤਾ ਹੋਇਆ ਹੈਗਾ ਜੀ, ਜਿਹਨੂੰ ਤਿੱਲਾ ਕਹਿੰਦੇ ਆ, ਤਿੱਲੇ ਦੇ ਨਾਲ ਕੰਮ ਕੀਤਾ ਹੋਇਆ ਹੈਗਾ। ਨੇਵੀ ਬਲੂ ਜਿਹਾ ਕਲਰ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਸ਼ਰਟ ਆ ਗਈ, ਸ਼ਰਟ ਦਾ ਫਰੰਟ ਆ ਗਿਆ, ਬਾਹਾਂ ਦੇ ਉੱਪਰ ਵੀ ਸੇਮ ਵਰਕ ਕੀਤਾ, ਇਹ ਵਾਲੇ ਬਾਹਾਂ ਦਾ ਵਰਕ ਆ ਗਿਆ। Same as it is work ਆ ਜਿਹੜਾ ਆਪਾਂ ਨੇ ਜੀ ਪੌਂਚਿਆਂ ਦੇ ਉੱਪਰ ਕੀਤਾ ਹੋਇਆ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਪ੍ਰਾਈਸ, ਫੈਬਰਿਕ ਡਿਟੇਲ ਸਾਰਾ ਕੁਝ ਆਪਾਂ ਮੈਂਸ਼ਨ ਕਰ ਦਾਂਗੇ ਜੀ। ਇੱਕ ਸੂਟ ਆਪਾਂ ਨੇ ਇਹਦੇ ਵਿੱਚ ਆ ਰੈਡੀ ਕੀਤਾ ਜੀ ਕ੍ਰਸ਼ ਸ਼ਿਮਰ ਦੇ ਉੱਪਰ, ਬਹੁਤ ਸੋਹਣਾ ਬਣ ਕੇ ਵੀ ਰੈਡੀ ਹੋਇਆ। ਇਹਦੇ ਉੱਪਰ ਵੀ ਆਪਾਂ ਨੇ ਤਿੱਲੇ ਦੇ ਨਾਲ ਜਿਹੜਾ ਕੰਮ ਕੀਤਾ ਹੋਇਆ ਜੀ। ਇੱਕ ਇਹਦੇ ਵਿੱਚ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਜੀ। ਇਹ ਸਟੱਫ ਆਪਾਂ ਨੂੰ ਕਸਟਮਰ ਦੇ ਕੇ ਗਿਆ ਸੀ, ਆਪਾਂ ਨੇ ਉਹਨਾਂ ਨੂੰ ਓਨਲੀ ਵਰਕ ਕਰਕੇ ਦਿੱਤਾ। ਜਿਹੜਾ ਦਾ ਵਰਕ ਦਾ ਪ੍ਰਾਈਸ ਆ, ਜਿਹਦੇ ਨੀਚੇ ਘੇਰੇ ਤੇ ਹੋਇਆ ਹੋਇਆ ਵਰਕ ਪ੍ਰਾਈਸ, ਉਹਦਾ ਪ੍ਰਾਈਸ ਜਿਹੜਾ ਹੈਗਾ ਗਾ ਸਾਢੇ ਅੱਠ ਸੌ ਰੁਪਇਆ ਪ੍ਰਾਈਸ ਹੈਗਾ। ਅਤੇ ਜੇ ਤੁਸੀਂ ਵਿਦ ਸਟੱਫ ਕਰਵਾ ਰਹੇ ਹੋ, ਸਟੱਫ 'ਤੇ ਡਿਪੈਂਡ ਆ। ਇਹਦੇ ਨਾਲ ਆਪਾਂ ਨੇ ਇੱਕ ਸੂਟ ਆਪਾਂ ਨੇ ਇਹਦੇ ਵਿੱਚ ਇਹ ਰੈਡੀ ਕੀਤਾ ਜੀ। ਇਹਦੇ ਨਾਲ ਆਪਾਂ ਨੇ ਨੈਚੁਰਲ ਕਰੇਵ ਦੀ ਬਾਟਮ ਰੈਡੀ ਕੀਤੀ ਆ। ਇਹ ਸ਼ਰਟ ਦਾ ਆ ਗਿਆ, ਸ਼ਰਟ ਤੇ ਵੀ ਵਰਕ ਹੋਇਆ, ਇਹਦੇ ਨਾਲ ਨੈਚੁਰਲ ਕਰੇਵ ਦੀ ਬਲੈਕ ਕਲਰ ਦੀ ਬਾਟਮ ਆ। ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਆ ਜਿਹੜਾ ਰੈਡੀ ਹੋਇਆ ਹੋਇਆ ਹੈਗਾ। ਇਹ ਵਾਲਾ ਸੂਟ ਆ ਜਿਹੜਾ ਜੀ, ਇਹਦੀ ਜਿਹੜੀ ਲੈਂਥ ਆ ਸਿਰਫ ਫੋਰਟੀ ਟੂ ਤੱਕ ਹੀ ਜਾਂਦੀ ਹੈ ਜੀ, ਜ਼ਿਆਦਾ ਨਹੀਂ ਜਾ ਕਰ ਬਣਾ ਸਕਦੇ ਤੁਸੀਂ, ਫੋਰਟੀ ਟੂ ਮੈਕਸੀਮਮ ਜਾਊਗੀ। ਅਗਰ ਕਿਸੇ ਨੇ ਬਾਏ ਕਰਨਾ ਹੋਇਆ, ਮੈਂ ਇਹਨਾਂ ਸਾਰਿਆਂ ਦਾ ਪ੍ਰਾਈਜ਼ ਮੈਂਸ਼ਨ ਕਰ। ਜਿਹੜਾ ਇਹਦਾ ਪ੍ਰਾਈਜ਼ ਹੈ ਵੀਰੇ, ਇਹਦਾ ਪ੍ਰਾਈਜ਼ ਹੈਗਾ ਸੋਲਾਂ ਸੌ ਰੁਪਇਆ ਪ੍ਰਾਈਜ਼ ਆ, with work with and stuff ਸੋਲਾਂ ਸੌ ਰੁਪਇਆ ਪ੍ਰਾਈਜ਼ ਹੈ। ਇਹਦਾ ਜਿਹੜਾ ਓਨਲੀ ਵਰਕ ਦਾ ਪ੍ਰਾਈਜ਼ ਆ, ਉਹ ਸਾਢੇ ਅੱਠ ਸੌ ਰੁਪਇਆ ਪ੍ਰਾਈਜ਼ ਹੈ ਜੀ। ਜਿਹੜਾ ਇਹਦਾ ਇਹ ਆਪਾਂ ਨੇ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਕਸਟਮਰ ਨੂੰ ਰੈਡੀ ਕਰਕੇ ਦਿੱਤਾ with stuff and work. Stuff ਤੁਹਾਨੂੰ ਪਤਾ ਹੀ ਹੈ ਕ੍ਰਸ਼ ਸ਼ਿਮਰ ਕਿੰਨੇ ਦੀ ਆਉਂਦੀ ਹੈ, ਓਰੀਜਨਲ ਵਾਲੀ, ਬਿਲਕੁਲ ਓਰੀਜਨਲ ਸਟੱਫ ਯੂਜ਼ ਕੀਤਾ ਹੋਇਆ। ਇਹਦਾ ਜਿਹੜਾ ਪ੍ਰਾਈਜ਼ ਹੈਗਾ ਗਾ ਵੀਰੇ, ਇਹਦਾ ਪ੍ਰਾਈਜ਼ ਹੈਗਾ ਗਾ ਸਾਢੇ ਸਤਾਰਾਂ ਸੌ ਰੁਪਇਆ ਪ੍ਰਾਈਜ਼ ਹੈ। ਨੈਚੁਰਲ ਕਰੇਵ ਦੀ ਬਾਟਮ ਲਗਵਾਈ ਹੋਈ ਹੈ ਇਹਦੇ ਨਾਲ। ਇਹ ਵਾਲਾ ਸੂਟ ਆਪਣੇ ਕੋਲ ਐਕਸਟਰਾ ਰੈਡੀ ਕੀਤਾ ਹੈ, ਇਹ ਵਾਲਾ ਸੂਟ ਆਪਣੇ ਕੋਲ ਐਕਸਟਰਾ ਰੈਡੀ ਕੀਤਾ। ਅਗਰ ਕਿਸੇ ਵੀ ਕਸਟਮਰ ਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਨੌਂ ਅੱਠ ਪੰਜ ਚਾਰ ਪੰਜ ਛੇ ਦੋ ਦੋ ਇੱਕ ਤਿੰਨ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਕਸਟਮਰ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ ਜੀ। ਅਗਰ ਤੁਸੀਂ ਸਟੱਫ ਸਾਡੇ ਕੋਲੋਂ ਹੀ ਬਾਏ ਕਰਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਬਾਏ ਕਰਕੇ ਵੀ ਵਰਕ ਕਰਵਾ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। Thank you ਜੀ।